ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਦਿਨ ਤਰੀਕ ਬੋਲ ਤੁਸੀਂ।
ਅੱਜ ਤਰੀਕ ਹੈਗੀ ਆ ਕਿ 22 ਤਰੀਕ 8ਵਾਂ ਮਹੀਨਾ 2025 ਆ ਜੀ, ਦਿਨ ਹੈਗਾ ਸ਼ੁੱਕਰਵਾਰ ਜੀ। ਤੇ ਇਹ ਵੀਡੀਓ ਅੱਜ ਹੀ ਅਪਲੋਡ ਹੋਣੀ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਆ ਕਰੋ, ਤਾਂ ਜੋ ਤੁਹਾਨੂੰ ਹਰ ਇੱਕ ਵੀਡੀਓ ਦਾ ਨਾਲ ਦੇ ਪਤਾ ਲੱਗਦਾ ਰਹੇ। ਨੋਟੀਫਿਕੇਸ਼ਨ ਜਰੂਰ ਓਕੇ ਕਰਿਆ ਕਰੋ, ਕਿਉਂਕਿ ਜੋ ਨਵੀਂ ਵੀਡੀਓ ਪਊਗੀ ਤੁਹਾਨੂੰ ਨਾਲ ਦੇ ਨਾਲ ਮੈਸੇਜ ਆਊਗਾ ਤੇ ਤੁਸੀਂ ਆਪਦਾ ਪਹੂ ਲੈ ਸਕੋਗੇ। ਤੇ ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਜਾਂ ਕਿ ਪਹੂ ਸੇਲ ਕਰਨਾ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਨੰਬਰ 98783 93488 ਆ ਜੀ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈਗੀ, ਤੁਸੀਂ ਪੈਸੇ ਲਾਉਣੇ ਆਗੇ, ਮੇਰਾ ਕੰਮ ਤਾਂ ਤੁਹਾਨੂੰ ਪਹੂ ਦਿਖਾਉਣ ਦਾ। ਦੋ ਟਾਈਮ ਚੋਲੋ ਭਰਾ, ਚਾਰ ਟਾਈਮ ਚੋਲੋ, ਤੁਸੀਂ ਚੋਣਾ ਵਾ ਜੀ। ਅੱਜ ਬਾਕੀ ਜਾਣ ਕੇ ਬਰਾੜ ਸਾਹਿਬ ਤੋਂ ਲੈ ਲੈਣੇ ਆਗੇ। ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ।
ਨਾਂ ਦਾ ਤੇ ਹੁੰਦਾ ਬਾਈ, ਸਾਰੇ ਜਾਣਦੇ ਹੀ ਆ ਜੀ।
ਨਾਮ ਜੀ ਕਾਕਾ, ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਕੱਲ ਮੈਂ ਦੋਵਾਂ ਵਾਲੇ ਵੀਡੀਓ ਪਾਈ ਸੀ ਇੱਕ ਤੋਕੜ ਗੱਬਣ ਦਾ।
ਦੋ ਵੇਖੀਆਂ ਬਾਈ, ਵੇਖੋ ਦੇ ਬਹੁਤ ਜ਼ਿਆਦਾ ਫੋਨ ਆਏ ਆਪਾਂ ਨੂੰ, ਆਪਾਂ ਦੇਤੀਆਂ ਉਹ ਸਹੀ ਕਰਕੇ ਦੋਨੇ।
ਠੀਕ ਹੈ ਜੀ, ਠੀਕ ਹੈ, ਦੋਨੇ ਵੇਖ।
ਅਸੀਂ ਉਹ ਨੇ ਬਾਈ, ਤੁਸੀਂ ਪਹੂ ਟਣਕਾ ਕੇ ਲਓ।
ਠੀਕ ਹੈ ਜੀ, ਇੱਧਰ ਸ਼ੁਰੂ ਕਰ ਲਾ। ਠੀਕ ਹੈ ਜੀ,
ਕਈ ਬੰਦੇ ਫੀਡ ਨਹੀਂ ਸਹੀ ਜਾ ਕੇ ਘਰੇ ਪਾਉਂਦੇ, ਮੁੜ ਕੇ ਲਾਂਭਾ ਨਾ ਦਿਆ ਕਰੋ।
ਆ ਚੋ ਕੇ ਲੈ ਜਾਓ ਆਪਦੀ।
ਚੋ ਕੇ ਲੈ ਕੇ ਜਾਓ ਤੇ ਫੀਡ ਜਿਹੜੀ ਸੀ ਕਹਿੰਦੇ ਉਹ ਪਾਓ, ਜਿਹੜੀ ਫੀਡ ਅਸੀਂ ਪਾਉਣੇ ਉਹ ਪਾਓ, ਫਿਰ ਕਿਉਂ ਦੁੱਧ ਦੇਣੀ ਹੈ ਜਦੋਂ ਅਸੀਂ ਤਸੱਲੀ ਦਿੰਦੇ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਸਾਡੇ ਘਰੇ ਬੰਦ ਅਸੀਂ ਮੋੜ ਕੇ ਦਮਾਰਕਾ ਉਹੀ ਚਵਾ ਕੇ ਦੇਵਾਂਗੇ, ਜੇ ਨਾ ਦੁੱਧ ਪੂਰਾ ਕਰੇ ਜੋ ਮਰਜ਼ੀ ਕਰ ਲਿਓ।
ਠੀਕ ਹੈ ਜੀ, ਠੀਕ ਹੈ ਜੀ। ਆਓ ਬਈ, ਜਦੋਂ ਚੋ ਕੇ ਪਹਿਲੇ ਦੋ ਚੋ ਕੇ।
ਫੀਡ ਪਾਇਆ ਕਰੋ 8000। ਪਹਿਲੀ ਗੱਲ ਤੁਸੀਂ ਕਹਿੰਦੇ ਚੋ ਕੇ ਲਓ, ਜਿਹੜੀ ਚੈੱਕ ਪਾਸ ਹੈ ਗੱਬੜ ਚੈੱਕ ਆਓ, ਚੈੱਕ ਹੱਥ ਪਾ ਕੇ ਡਾਕਟਰ ਚੈੱਕ ਕਰਾ ਕੇ ਲਿਆਓ।
ਹਾਂਜੀ ਹਾਂਜੀ, ਚੈੱਕ ਪਾ ਕਰਾ ਕੇ ਲਓ ਵੀ ਕੱਲ੍ਹ ਨੂੰ ਕੋਈ ਉਹਦਾ ਕੋਈ ਖੱਜਲ ਖੁਆਰੀ ਨਾ ਹੋਵੇ, ਕਿਉਂਕਿ
ਕੱਲ੍ਹ ਨੂੰ ਕੋਈ ਖੱਜਲ ਕਰ ਕਿਸੇ ਗੱਲ ਦੀ ਸਾਡੀ ਕਿਉਂ ਅਸੀਂ ਤਾਂ ਇਉਂ ਆ ਬਾਈ, ਇੱਧਰ ਲੰਮਾ ਚੱਲਣਾ ਹੈ, ਇੱਧਰ ਚੱਲਣਾ ਲੰਮਾ ਸਮਾਂ।
ਹਾਂਜੀ ਹਾਂਜੀ, ਆਵੇ ਅੱਜ ਬਾਈ ਕੱਲ੍ਹ ਨੂੰ ਫੇਰ ਨਹੀਂ ਕਿਹੜਾ ਕੰਮ ਹੈ।
26 ਸਾਲ ਹੋ ਗਏ ਚੱਲਦੇ ਹੋਏ, ਤੱਕ ਕੋਈ ਨੌਬਤ ਆਈ ਨਹੀਂ ਨਾ ਆਊਗੀ ਜਦੋਂ ਆਪਾਂ ਸਾਫ ਆਪ ਤੇ ਅਗਲਾ ਵੀ ਸਾਫ ਹੈ।
ਠੀਕ ਹੈ ਜੀ, ਜਿੰਨਾ ਟਾਈਮ ਉਮਰ ਰਹੂਗੀ ਚੱਲੀ ਜਾਵਾਂਗੇ।
ਇੱਧਰ ਲੰਮਾ ਟਾਈਮ ਚੱਲਣਾ ਬਾਈ, ਅਜੇ ਤਾਂ ਨਾ ਤੁਸੀਂ ਵੀਡੀਓ ਪਾਉਣੇ ਆ ਡੇਲੀ ਤੇ ਗਾਈਆਂ ਵਿਕ ਜਾਂਦੀਆਂ ਮਿੰਟੋ ਮਿੰਟੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਠੀਕ ਹੈ, ਲੋਕ ਜੁੜ ਜਾਂਦੇ ਆ।
ਵੀਡੀਓ ਦਾ ਹੀ ਇੱਕ ਸਾਡਾ ਮਕਸਦ ਹੈ ਵੀ ਲੋਕਾਂ ਨੂੰ ਲੋਕ ਨਾਲ ਜੁੜਦੇ ਆ। ਵੀ ਆਟੋਮੈਟਿਕ ਹੁਣ ਕਿੰਨੇ ਹੱਥ ਨੂੰ ਸਿਰ ਘਰੇ ਆਉਂਦੇ ਆ ਬੰਦੇ, ਉਹ ਕਹਿੰਦਾ ਪਹੂ ਕਿੱਥੇ ਮਿਲਦਾ ਪਹੂ, ਅੱਗੇ ਆਪਾਂ ਗੱਡੀ ਚੱਕਣੀ, ਜੀਪ ਚੱਕਣੀ ਪਿੰਡਾਂ 'ਚ।
ਹਾਂਜੀ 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 ਹਾਂਜੀ, ਬਹੁਤ
ਹੁਣ ਦੀ ਪਿੰਡ ਦੇ ਗੇੜਾ ਕੱਢ ਕੇ ਵੇਖੋ,
ਰੇਟ ਹੀ ਬਹੁਤ ਮੰਗਦੇ ਬਾਈ।
ਰੇਟ ਹੀ ਮੰਗਦੇ, ਪਸ਼ੂ ਨਹੀਂ ਮਿਲਦਾ।
ਹਾਂਜੀ ਹਾਂਜੀ,
ਪਸ਼ੂ ਹੈ ਨਹੀਂ ਗਾ, ਕੱਟਿਆਂ ਨੂੰ ਫੜ ਜਾਂਦੇ ਕੱਟੀਆਂ ਵੱਛੀਆਂ ਯਾਰ ਬਾਈ, ਪਸ਼ੂ ਕਿੱਥੋਂ ਮਿਲਣਾ?
ਠੀਕ ਹੈ ਜੀ, ਠੀਕ ਹੈ।
ਅੱਛਾ ਜੀ ਬਾਈ, ਜੋੜੇ ਦਾ 70,000 ਰੁਪਈਆ ਹੈ, ਦੋ ਜੋੜੇ ਦਾ।
ਇੱਧਰ ਆਹ ਵੱਡੀ ਵਾਰ ਸ਼ੁਰੂ ਕਰ ਲਾ, ਆਹ ਦੋ ਆ। ਠੀਕ ਆ ਬਾਈ।
ਡੱਬੀ ਵੇਟ 12 ਲੀਟਰ ਦੁੱਧ ਹੈ, 11 ਡੱਬੇ ਲਿਖ ਕੇ ਦਊਂਗਾ।
ਹਾਂਜੀ, ਠੀਕ ਆ ਬਾਈ,
ਝੱਕ ਅੱਧਾ ਛੱਡ 3 ਲੀਟਰ, 11 ਲੀਟਰ ਲਿਖ ਕੇ ਦਊਂਗਾ।
ਠੀਕ ਆ ਬਾਈ, ਠੀਕ ਆ ਬਾਈ।
10 ਕਿਲੋ ਦੁੱਧ ਹੈ, ਸਾਇਆ ਤਾਂ 10.5 10 ਕਿਲੋ ਲਿਖ ਕੇ ਦਊਂਗਾ।
ਚੋਰ ਦੋ ਟਾਈਮ ਆਪਦਾ।
ਦੋ ਟਾਈਮ 10 ਟਾਈਮ ਕੋਣ ਯਾਰ ਪਤਾ ਨਹੀਂ।
ਠੀਕ ਆ। ਇੱਧਰ ਸ਼ੁਰੂ ਇੱਕ ਦੱਸ ਪਹਿਲਾਂ ਇਹਦੇ ਬਾਰੇ ਸਵਾਰ ਕੇ।
ਇਹ ਬਾਈ ਵੱਡੀ ਜਿਹੜੀ ਇਹ ਕ੍ਰੋਸ ਹੈ ਸਾਹੀਵਾਲ ਤੇ ਜਰਸੀ ਦੀ, ਨਿਆਰੇ ਵਾਲਾ ਦੁੱਧ ਚਿੱਟਾ ਇੱਕ ਨੰਬਰ, ਜਿਹੜਾ ਕਿ ਮਤਲਬ ਇਹ ਦੂਜੇ ਸੂਏ ਆ।
ਠੀਕ ਆ ਬਾਈ, ਠੀਕ ਆ ਬਾਈ। ਅੱਛਾ ਜੀ, ਠੀਕ ਆ ਬਾਈ।
ਹਾਂਜੀ, ਤੋਕੜੀ ਦਾ ਸਮਾਂ ਮੰਨ ਕੇ ਜੋ ਬੰਦਾ ਦੱਸਣ ਮੁਤਾਬਕ 2 ਮਹੀਨੇ ਹੋ ਗਏ ਬਾਈ।
ਤੋਕੜ ਹੀ ਆ ਉਹ ਅਗਲਾ ਜਿਹੜਾ ਜਿਹੜਾ ਮਰਜ਼ੀ ਮਾਲ ਅਗਲਾ ਮੰਨਣ ਦੇ ਨਾ ਅਗਲੇ ਦਾ।
ਹਾਂ, ਸਿਆਲੋ ਸਿਆਲ ਦੁੱਧ ਦਊਗੀ।
ਠੀਕ ਆ ਬਾਈ, ਤੋਰੀ ਬਾਈ।
ਠੀਕ ਹੈ ਜੀ। ਆਹ ਬੈਠ ਜਿਹੜੀ ਨਾਲੇ ਦੂਜੇ ਸੂਏ ਨਜ਼ਾਰੇ ਵਾਲੀ ਹੈ, ਨਿੱਗਰ ਨੁੱਗਰ ਬਹੁਤ।
ਨਿੱਗਰ ਨੁੱਗਰ ਬਹੁਤ ਆ ਗਈ। ਤੋਰ ਜਾ ਤੂੰ ਮੜੀ ਜੀ ਕਰਾਂ ਦੀ।
ਹਾਂ, ਥੱਲੇ ਪੂਰੀ ਸਾਫ ਸੁਥਰੀ ਹੈ।
ਅੱਜ ਲੈ ਤੋਰ ਕੇ, ਅੱਜ ਤੋਰ ਕੇ ਵਿਖਾ ਦੇ ਕਰਾਂ ਦੀ। ਦੋਸਤੋ, ਨਿੱਗਰ ਨੁੱਗਰ ਬਹੁਤ ਆ ਗਈ, ਦੂਜਾ ਸੂਆ ਸੂਈ, ਵੱਡੀ ਵੁੱਡੀ ਬਹੁਤ ਆ ਗਈ। ਪਿੱਠ ਪੁੜਾ ਚੈੱਕ ਕਰੋ, ਮੱਝਾਂ ਵਰਗਾ ਪਿੱਠ ਪੁੜਾ ਪੂਰਾ ਚੰਗਾ, ਵੱਡੀ ਬਹੁਤ ਆ ਗਈ। ਤੁਸੀਂ ਵੇਖ ਸਕਦੇ ਹੋ, ਸੋਹਣੀ ਵਹਿੜ ਆ। ਫਿਰ ਜਰਸੀ ਤੇ ਸਾਹੀਵਾਲ ਦਾ ਕਰਾਓ ਜਿਹਾ ਆ, ਕੰਬਲਾ ਕੰਬਲਾ ਪੂਰਾ ਹੈਵੀ ਹੈਗਾ, ਹੱਥੀ ਚਵਾਈ ਵਾਲਾ ਬਹੁਤ ਸੋਹਣਾ ਮੁੱਠੀ ਵਾਲਾ ਥਣ ਹੈਗਾ। ਵੀਡੀਓ ਦੀ ਬਣਾਉਣਾ ਸਮਾਂ ਨੋਟ ਕਰ ਲਓ ਜੀ। ਹਜੇ 8 ਵੱਜ ਕੇ ਤੇ 22 ਕੁ ਮਿੰਟ ਹੀ ਹੋਏ ਹੈਗੇ। ਸ਼ਾਮ ਦੀ ਚੁਆਈ 'ਚ ਸਾਰਾ ਦਿਨ ਹੀ ਪਿਆ ਵਾ ਤੇ ਤੁਸੀਂ ਸਾਨੂੰ ਜੱਜਮੈਂਟ ਉਸ ਹਿਸਾਬ ਨਾਲ ਲਾਉਣੀ ਆ। ਜੇ ਇਹ ਵੀਡੀਓ ਸ਼ਾਮ ਨੂੰ ਬਣਾਉਂਦੇ ਤਾਂ ਤੁਹਾਨੂੰ ਉਹਦੇ ਨਾਲ ਭਰੇ ਹੋਣੇ ਸੀਗੇ ਜੀ। ਸੋਹਣੇ ਥਣ ਆ, ਚਾਰ ਹੀ ਥਣ ਆ, ਕੋਈ ਫੋੜ ਛਾਂਗ ਨਹੀਂ ਗੀ। ਤੇ ਸ਼ਾਮ ਨੂੰ ਵੀਡੀਓ ਬਣਦੀ ਤਾਂ ਇਹਨੇ ਫਸੀ ਹੋਈ ਖੜਾ ਹੋਣਾ ਸੀਗਾ। ਦੁੱਧ ਬਾਈ ਕਹਿੰਦਾ 10 ਕਿਲੋ ਕੰਡੇ ਵਾਲਾ, ਤੁਸੀਂ ਮੇਰੇ ਘਰੇ ਦੋ ਟਾਈਮ ਚੋ ਲਿਓ। ਦੂਜਾ ਸੂਆ ਦੋਸਤੋ, ਨਿੱਗਰ ਨੁੱਗਰ ਬਹੁਤ ਆ ਗਈ। ਜੇ ਕੋਈ ਚੰਗੀ ਸੇਵਾ ਸੰਭਾਲ ਕਰ, ਪਾਊਡਰ ਪਾਡਰ ਚੰਗਾ ਪਾਲੂਗਾ 2 ਕਿਲੋ ਇਹਨੂੰ, ਤਾਂ ਗਾਂਹ ਨੂੰ ਚੰਗੀ ਵੈੜ ਦਾ 60 65 ਹਜ਼ਾਰ ਦੀ।
ਬਾਈ ਦੁੱਧ ਹੋਰ ਵਾਧੂ 2 ਕਿਲੋ।
ਬਾਕੀ ਤੁਸੀਂ ਸਮਝ ਤੁਸੀਂ ਆਪਦੀ ਗੌਰ ਨਾਲ ਲੈਣੀ ਹੈਗੀ। ਸੋਹਣਾ ਥਣ ਹੈਗਾ, ਹੱਥੀ ਚਵਾਈ ਵਾਲਾ, ਮੁੱਠੀ ਵਾਲਾ, ਚਾਰ ਹੀ ਥਣ ਆ, ਕੋਈ ਫੋਟ ਛਾਂਗ ਨਹੀਂ, ਠੰਡੀ ਸੀਲ ਬਹੁਤ ਆ ਜੀ।
ਠੰਡੀ ਠੰਡੀ ਸੀਰਾ ਬਾਈ। ਹਾਂ,
ਕਰਾਓ ਸਕਦੇ ਚਿੱਟਾ ਹੋਊਗਾ ਮੱਝਾਂ ਵਰਗਾ। ਦੁੱਧ ਲਵਾਂ ਸਿਆਲ ਨਜ਼ਾਰੇ, ਜੇ ਕਿਤੇ ਗੱਭਣ ਰਹਿ ਗਈ ਤੇ 40 45 ਹਜ਼ਾਰ ਦੀ ਤੋਕੜ ਗੱਭਣੀ ਆ ਇਹ। ਅੱਜ ਮੁੱਲ ਸਿਰਫ ਇਹਦਾ 35,000 ਰੁਪਏ ਜੋੜਦਾ, ਦੋਵਾਂ ਦਾ ਮੁੱਲ 35 35,000 ਰੁਪਏ ਬਾਈ ਕਹਿੰਦਾ ਹੈਗਾ। ਅੱਜ ਤੁਹਾਨੂੰ 35,000 ਚੋਂ ਕੋਈ ਛੋਟ ਛੱਪਾ ਬਾਈ ਜ਼ਰੂਰ ਕਰ ਦੂਗਾ ਜੀ। 2 ਨੰਬਰ ਤੇ ਬਾਈ।
2 ਨੰਬਰ ਤੇ ਬਾਈ ਡੱਬੀ ਹੈ, ਠੀਕ ਹੈ, ਜਾਤ ਬਹੁਤ ਆ, ਦੁੱਧ 11 ਲੀਟਰ ਹੈ ਪੂਰਾ, ਦੋ ਟਾਈਮ 10 ਟਾਈਮ ਚੋ ਲਏ ਯਾਰ।
ਠੀਕ ਹੈ ਜੀ, ਜਾਤ ਬਹੁਤ ਆ। ਠੀਕ ਆ ਬਾਈ, ਚੋ ਲਏ ਦੋ ਟਾਈਮ।
ਆਪਣਾ ਚੋਣ ਆਪਣਾ ਸਮੇਂ ਬੜੇ ਖੁਸ਼ ਹੈ, ਟੈਨਸ਼ਨ ਖਤਮ ਹੁੰਦੀ ਹੁੰਦੀ ਨਾਲ ਨਾਲ ਸਰਦਰਦੀ।
ਠੀਕ ਹੈ, ਠੀਕ ਆ ਬਾਈ, ਠੀਕ ਆ ਬਾਈ, ਠੀਕ ਆ ਬਾਈ।
ਇਹਦਾ ਇਹ ਵੀ ਤੋਕੜ ਦਾ ਮੁੱਲ 35,000 ਰੁਪਏ ਹੈ, ਦੁੱਧ 11 ਕਿਲੋ ਆ।
ਤੋਕੜੀ ਹੈ ਵੀ। ਠੀਕ ਹੈ ਜੀ, ਠੀਕ ਆ, ਤੋਰ ਲਈ ਬਾਈ।
ਹਾਂ,
ਲੈ ਦੋਸਤੋ, ਉਹ 10 ਕਿਲੋ ਵੱਡੀ ਨਿੱਗਰ ਵੱਡੀ ਵਹਿੜਾ, ਵਹਿੜਾ ਹੀ ਬਹੁਤ ਚੰਗੀ ਆ। ਪਿੱਠ ਪੁੜੇ ਦੀ ਚੈੱਕ ਕਰ ਲਓ ਤੁਸੀਂ, ਸੋਹਣੇ ਪਿੱਠ ਪੁੜੇ ਦੀ ਹੈਗੀ।
ਬਾਕੀ ਨਵੇਂ ਹਾਣ ਆ ਯਾਰ ਬਾਈ,
ਨਵੇਂ ਹਾਣ, ਦੂਜਾ ਸੂਆ ਵਾ। ਬਾਕੀ ਦੋਸਤੋ ਸੂਆ ਤਾਂ ਬਾਈ ਕਿਉਂਕਿ ਬਾਈ ਲਈ ਵੀ ਹੈਗੀ, ਸੂਆ ਤੇ ਇੱਕ ਤਾਂ ਕੋਈ ਦੱਸ ਦਿੰਦਾ ਜਿਵੇਂ ਮੰਗਦਾ ਤਾਂ ਬਾਈ ਉਵੇਂ ਆਪਾਂ ਨੂੰ ਕਹਿ ਦਿੰਦਾ ਬਾਈ ਹਨਾ। ਇਹ ਕਿਹੜਾ ਵਿਚਾਰਾ ਵੀ ਘਰੇ ਆ ਇਹਦੀਆਂ।
ਤੇ ਜਿਵੇਂ ਅਗਲੇ ਕਹਿੰਦੇ ਸੌ ਖਾ ਕੇ ਉਵੇਂ ਪਕੜਨਾ।
ਹਾਂ, ਕੋਈ ਸੂਆ ਤੋਂ ਜ਼ਿਆਦਾ ਇੱਕ ਤੋਂ ਵੱਧ ਮੰਨ ਲਿਆ ਕਰੋ ਭਲਾ ਕਾਟਾਂ ਦਾ, ਇੱਕ ਨਾ ਬੁੱਢੀ ਹੋਣ ਲੱਗੀ ਤੇ ਨਾ ਇੱਕ ਨਾ ਜਵਾਨ ਹੋਣ ਲੱਗੀ ਆ। ਸੋਹਣਾ ਕੱਦ ਕਾਠ ਹੈਗਾ, ਬੈਠਕਦਾਰ ਵਹਿੜ ਆ ਗਈ, ਹੱਥੀ ਚੁਆਈ ਵਾਲਾ ਬਹੁਤ ਸੋਹਣਾ ਮੁੱਠੀ ਵਾਲਾ ਥਣ ਤੇ ਵੇਖ ਸਕਦੇ ਹੋ। ਚਾਰ ਹੀ ਥਣ ਆ, ਕੋਈ ਫੋੜ ਛਾਂਗ ਨਹੀਂ ਗੀ, ਨਿੱਕਾ ਕੰਨ, ਬੋਦੀ ਵਾਲੀ ਵਹਿੜ, ਪ੍ਰਿੰਟ ਵੱਛੀ ਦਾ ਬਹੁਤ ਚੰਗਾ, ਤੋਰਾ ਤੂਰਾ ਬਹੁਤ ਚੰਗਾ ਵਾ। ਕਈ ਵਾਰ ਦੋਸਤੋ ਕਈ ਥਾਂ ਤੋਂ ਗਿੱਲਾ ਹੁੰਦਾ ਬਾਈ ਦੇ, ਉਦੋਂ ਤੋਰ ਕੇ ਨਹੀਂ ਵਿਖਾਇਆ ਜਾਂਦਾ ਪਸ਼ੂ, ਪਰ ਆਪਾਂ ਤੁਹਾਨੂੰ ਅੱਜ ਤੋਰ ਕੇ ਵਿਖਾ ਦਿੰਨੇ ਆਗੇ। ਆ ਦੇਖੋ ਤੁਸੀਂ, ਆਈ ਆ ਬਾਈ ਕੋਲੇ ਮਾਲ, ਤੁਹਾਨੂੰ ਪਤਾ ਵੀ ਕੱਲ ਵੀਡੀਓ ਪਈ ਸੀ, ਰੋਜ਼ ਵੀਡੀਓ ਪੈਂਦੀ ਹੈਗੀ।
ਗਾਰੰਟੀ ਆ ਲੰਗੀ ਡਿਊਟੀ ਦੀ,
ਹਾਂ, 8:24 ਹੋ ਚੁੱਕੇ ਨੇ।
ਲੰਗੀ ਡਿਊਟੀ ਦੀ ਗਾਰੰਟੀ ਆ, ਥਣ ਦੀ ਗਾਰੰਟੀ ਹੈ, ਸੱਟ ਮਾਰ ਕੇ ਗਾਰੰਟੀ ਹੈ, ਹੋਰ ਗਾਰੰਟੀ ਦੱਸੋ ਕਾਹਦੀ ਦਈਏ।
ਠੀਕ ਆ ਬਾਈ, ਠੀਕ ਆ ਬਾਈ, ਠੀਕ ਆ ਬਾਈ,
ਬਾਕੀ ਬਾਈ ਤੁਸੀਂ ਆਹ ਚੈੱਕ ਕਰਕੇ ਲੈ ਕੇ ਜਾਓ, ਕੋਈ ਗੱਲਬਾਤ ਤੁਸੀਂ ਆਪ ਲੱਖਣ ਲਾ ਲਓ, ਇੰਨੀਆਂ ਵਹਿੜਾਂ ਜਾਂਦੀਆਂ ਕਿੱਧਰ ਹੈ ਵੀ ਜੇ ਕੰਮ ਸਹੀ ਕਰਕੇ ਤਾਂ ਹੀ ਵਿਕੀ ਜਾਂਦੀਆਂ।
ਠੀਕ ਆ ਜੀ, ਠੀਕ ਆ ਬਾਈ। ਹਾਂਜੀ ਹਾਂਜੀ, ਆਹ ਹੋਵੇ ਕੀ ਜਾਂਦਾ ਬਾਈ ਮਾਲ ਤਾਂ।
ਹੁਣ ਦੋ ਤਿੰਨ ਪਹਿਲਾਂ ਵੇਚਤੀਆਂ ਬਾਈ ਵੀਡੀਓ ਤੋਂ ਬਿਨਾਂ, ਮਾਲ ਨਹੀਂ ਟਾਈਮ ਲੱਗਦਾ, ਹੱਥ ਸਿਰ ਵਿਕ ਜਾਂਦਾ।
ਹਾਂਜੀ ਹਾਂਜੀ,
ਹੁਣ ਦੁਪਹਿਰੇ ਆਉਣੀਆਂ, ਹੱਥ ਵਿਕ ਜਾਣਗੀਆਂ, ਜੇ ਹੋਇਆ ਵੀਡੀਓ ਪੰਜ ਸਵੇਰੇ ਫੇਰ ਪਊਗੀ, ਵੀਡੀਓ ਡੇਲੀ ਬਣੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲੈ ਤੋਕੜ ਕੋਲ ਮੈੜ ਕੇ ਤੋਕੜ ਤੋਕੜ ਕੋਲ ਵਹਿੜ ਆਉਣੀ ਲੈ ਕਹਿੰਦੇ ਸੀਗੇ।
ਤੋਕੜ ਕੱਪੜ ਵਹਿੜ ਆਉਣੀ ਆ ਬਾਈ, ਬਹੁਤ ਚੰਗੀ ਵਹਿੜ ਹੈ।
ਠੀਕ, ਠੀਕ ਆ, ਡੱਬੀ ਆ।
ਮੈਂ ਕਿਹਾ ਕੀ ਪੁੱਛਦਾ, ਨਜ਼ਾਰੇ ਬਾਰੇ ਵੱਖਰੀ ਹੈ।
ਠੀਕ ਆ, ਸਵੇਰੇ ਪਾਵਾਂਗੇ।
ਹਾਂ, ਉਹਦੀ ਸਵੇਰੇ ਪਾਵਾਂਗੇ। ਹਾਂ
ਠੀਕ ਆ ਬਾਈ। ਲਓ ਜੀ ਦੋਸਤੋ, ਬਹਿ ਕੇ ਤੋਕੜ ਕੋਲ ਵਹਿੜ ਵੀ ਆਉਣੀ ਹੈਗੀ, ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰ ਲਿਓ ਜੀ। ਮੁੱਲ ਦੋਵਾਂ ਦਾ 35 35,000 ਆ, ਜੇ ਜੋੜਾ ਲੈ ਜੂਗਾ ਤਾਂ ਵੱਧ ਮਾਣ ਤਾਨ ਹੋ ਜਾਊਗਾ, ਤੇਰੀ ਮਾਂ ਦਾ ਸਿੰਗਲ ਸਿੰਗਲ ਚ ਵੀ ਹੋ ਜਾਊਗਾ। ਤੁਹਾਨੂੰ ਪਤਾ ਰੂਟੀਨ ਚ ਵੀਡੀਓ ਪੈਂਦੇ ਆ, ਰੂਟੀਨ ਚ ਬਹੁਤ ਸੇਲ ਹੁੰਦੇ ਹੈਗੇ।
ਹਾਂ
ਜਿਹਦੇ ਪਸੰਦ ਆਏ ਬਾਈ ਨਾਲ ਗੱਲਬਾਤ ਕਰ ਲਿਓ ਜੀ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਹਾਂ।